ਕੱਜ ਕੀਤਾ ਗਿਆ ਹੈ ਵੀ ਇਹ ਜਿਹੜੇ ਈ ਰੱਖਸ਼ਾ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਬੜੀ ਭਰਮਾਹ ਹੋ ਗਈ ਆ ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਇਹ ਨਾ ਅਗੇ ਵੇਂਦੇ ਨੇ ਨਾ ਸੱਚੇ ਵੇਂਦੇ ਨੇ ਨਾ ਖੱਬੇ ਵੇਂਦੇ ਆ ਤੇ ਇਹਨਾਂ ਨੇ ਬਹੁਤ ਮਤਲਬਾਤ ਚੁੱਕੀ ਹੈ ਸ਼ਹਿਰ ਦੇ ਵਿੱਚ ਇਹ ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ ਦਸੰਸ ਘੇ ਕੋਈ ਨਹੀਂ ਕਿਸੇ ਨੇ ਆਰਸੀ ਨਹੀਂ ਬਣਾਈ ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਜਿਹਨਾਂ ਤੇ ਨੰਬਰ ਨਹੀਂ ਲੱਗੇ ਇਹ ਵੇਖੋ ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਮੰਨਣਾ ਹੀ ਪੈਣਾ ਹੈ ਇਹ ਸਾਰੇ ਆਪਣੇ ਆਪ ਦੇ ਧਿਆਨ ਮਾਰਨ ਵੀ ਕੀ ਕਰਨ ਰਹੇ ਆ ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਦੌੜ ਜਾਂਦੇ ਨੇ ਮਤਲਬ ਇਹ ਗੱਲ ਨਹੀਂ ਕਿ ਠੀਕ ਨਹੀਂ ਗੀ ਚੱਲੇ ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ ਇਹਨਾਂ ਕੋਲ ਲਾਇਸੈਂਸੀ ਅੱਧਿਆਂ ਕੁ ਤੇ ਨਹੀਂ ਕਿਸੇ ਵਿਰਲੇ ਵਾਂਝੇ ਕੋ ਹੋਏਗਾ ਇਹਨਾਂ ਨੂੰ ਅੱਜ ਦੱਸਦਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ ਤੇ ਫੇਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦੇਵਾਂਗਾ ਜਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਤੇ ਉਹਨਾਂ ਕਿੰਨੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ ਚਲੋ ਅਸੀਂ ਮਾਨ ਕਰਨੇ ਆ ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ ਪਰ ਇਹ ਇਹ ਇੰਨਾ ਕੀ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ ਇਹ ਨਹੀਂ ਵੀ ਕਿਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਦਾ ਵਧੀਆ ਨਹੀਂ ਗੱਲ ਹੈ ਵਿੱਚ 40 50% ਬੰਦੇ ਜਿਨ੍ਹਾਂ ਕੋਲ ਲਾਇਸੈਂਸੀਆਂ ਨਹੀਂ ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ ਇੱਕ ਦਿਨ ਮੈਂ ਇੱਕ ਵੇਖਿਆ ਉਹਨੂੰ ਚੁੱਕ ਕੇ ਪਤਾ ਲੱਗਾ ਕਿ ਉਹਦੇ ਘਰਦੇ ਉਹਨੂੰ ਉੱਥੇ ਬਿਠਾ ਦਿੰਦੇ ਨੇ ਥੱਲੇ ਉਹ ਤਾਂ ਨਹੀਂ ਦਾ ਚੱਲਦਾ ਤੇ ਉਹ ਸਾਰਾ ਤਾਂ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ ਚ ਪਰ ਮੈਨੂੰ ਇਹ ਨਹੀਂ ਕਲੀਅਰ ਹੋਇਆ ਵੀ ਸਾਡੇ ਸ਼ਹਿਰ ਚ ਇਹ ਹੋਰ ਕਿਤੇ ਆ ਉਹ ਨਹੀਂ ਕਰਨ ਫਿਰ ਉਹਨੂੰ ਵੀ ਰੁਕਾਂਗੇ ਵੀ ਇਹ ਕੰਮ ਨਾ ਕਰ ਮੇਰੀ ਪੱਡਾ ਖੁਨਾਣ ਸਾਹਿਬ ਮੇਰੀ ਤੇ ਮੇਕੋ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ ਇਹਨੀਆਂ 40 50 ਗੱਡੀਆਂ ਫਾਈਨਾਂਸ ਹੋਈਆਂ ਦੀ ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਨਾਲ ਕੋ ਸੋਲਵਮੈਂਟ ਲੈਣੇ ਮੈਨੂੰ ਸੋਲਵਮੈਂਟਰੀ ਦੇਣ ਦੇ ਗੱਡੀਆਂ ਅੜਕੇ ਇਹਨਾਂ ਦੀ 10 12 ਗੱਡੀਆਂ ਰੋਜ਼ ਫੜ ਲੈਣਗੇ ਛੱਡ ਦਿੰਦੇ ਆ ਹੁਣ ਜੇ ਉਹ ਜੇ ਹੋਰ ਜੇ ਲੋਨਾਂਸ ਕੀਤੀ ਉਹਦੇ ਕਾਗਜ਼ ਜਾਂ ਆਰਸੀ ਕੋਈ ਨਹੀਂ ਉਹ ਸਭ ਕੁਝ ਮੇਕੋ ਪੇ ਇਹਨਾਂ ਦੇ ਸਟਾਮਪ ਪੇਪਰ ਪੇ ਇਹਨਾਂ ਚੱਕ ਚੁੱਕ ਸਾਰੇ ਪੇ ਦੋ ਇੱਕ ਉਹ ਆਪਸ਼ਨ ਨੇ ਕੋਈ ਕੋਈ ਉਹਦੇ ਗੱਲਬਾਤ ਹੀ ਕੋਈ ਆ ਉਹ ਆਪਸ਼ੇ ਜੀ ਹੁਣ ਇਹ ਕਹਿੰਦੇ ਬਿ ਲਾਇਸੈਂਸ ਕਾੜਦੇ ਆ ਲਾਇਸੈਂਸੀ ਜਾਂ ਕੋ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣਾ ਵੀ ਜਿਹੜੇ ਆਪਣੇ ਰਿਕਸ਼ਾ ਗੱਲਾਂ ਚਲਾ ਸਕਣ ਕਾਰ ਪੈ ਨਾਲ ਚਲਾ ਸਕਣ ਉਹਨਾਂ ਦੀ سپورਟ ਤੇ ਦੇ ਨੇ ਜੇ 10 15 ਦਿਨ ਉਹਨੇ ਵੇਟ ਕਰਤਾ ਲੇਟ ਕਰਤਾ ਇਹਨਾਂ ਨੇ ਤੇ ਇਹ ਮੈਨੂੰ ਕਿੱਥੋਂ ਕਿਸਾ ਦੇਣੀ ਹੈ ਇਹਨਾਂ ਨੇ ਉਹ ਬੰਦੇ ਤੇ ਵਿਹਲੇ ਬੈਏ ਨੇ ਆ ਨੰਬਰ ਕਈ 22 ਨੰਬਰ ਤੇ 22 ਜਿਹੜੀਆਂ 2022 ਦੇ ਗੱਡੀਆਂ ਉਹਨਾਂ ਨੂੰ ਨਹੀਂ ਆਰਸੀ ਮਿਲਣ ਈ ਹੈਗੀ ਉਹ ਏਜੰਸੀ ਨੂੰ ਦਬਾਉਂਦੇ ਜਾਂਦਾ ਸਾਨੂੰ ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਨੇ ਆ ਟੈਂਪਰੀ ਨੰਬਰ ਦਾ অপਸ਼ਨ ਦੇ ਦੇਣਾ ਇੱਕ ਟੈਂਪਰੀ ਨਾ ਕੋਈ ਲੱਸਾਂ ਸੇ ਦੇ ਦੇ ਜਿਹੜਾ ਅੱਜ ਅਪਲਾਈ ਕਰਦਾ ਸਵੇਰੇ ਲੱਸਾਂ ਸੇ ਮਿਲ ਜਾਏ ਸਿਰਫ ਈ ਰਿਕਸ਼ਾ ਚਲਾ ਸਕਣ 18 ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰ ਲੈਣਾ ਚਾਹੀਦਾ ਬੰਦੇ ਨੂੰ ਇਹ 18 ਕਰੇ 20 30 34 40 ਦੇ ਸਾਰੇ ਹੈਗੇ ਨਹੀਂ ਇਹ ਤੇ ਇਹਨਾਂ ਨੂੰ অপਸ਼ਨ ਤੇ ਦੇ ਦੇਣ ਇੱਕ ਟੈਂਪਰੀ ਸਿਰਫ ਦੇ ਦੇਣ ਵੀ ਟੈਂਪਰੀ ਸਿਰ ਆਪਣਾ ਈ ਰਿਕਸ਼ਾ ਚਲਾ ਸਕਦੇ ਆ ਹੋਰ ਕੁਝ ਨਹੀਂ ਚਲਾ ਸਕਦੇ ਉਹਦੀ অপਸ਼ਨ ਤੇ ਦੇ ਦੇਣਾ ਫੇਰ ਉਹਨਾਂ ਨੂੰ ਉਧਿਆੜਦਰ ਬੰਦੇ ਇਹ ਕੀ ਕਰਨਾ ਹੈ ਤੇ ਆੜੀ ਕੀ ਕਰਨਾ ਹੈ ਨਾ ਚੱਕਦੇ ਹੋ ਕਿਸੇ ਰਿਕਸ਼ਾ ਨੂੰ ਤੁਸੀਂ ਕਿਹੜੇ ਕਿਹੜੇ ਕਾਗਜ਼ ਚੱਕ ਮੈਂ ਇਹਨਾਂ ਕੋ ਚੱਕ ਲਈਏ ਸਟੈਂਪ ਪੇਪਰ ਲਿਆ ਇਹਨਾਂ ਕੋ ਮੈਂ 5 500 ਰੁਪਏ ਦਾ ਹੋਰ ਕਿਹੜੇ ਕਾਗਜ਼ ਆ ਹੋਰ ਨੇ ਗੱਡੀ ਦੀ ਰਸੀ ਵੀ ਹੈਗੀ ਮਕ ਪਈਆਂ ਨਾ ਦੀਆਂ ਹੈਗੀਆਂ ਵਾ ਚੱਕ ਪੂਰੇ ਪਈ ਹੈ ਕੋਈ ਉਹ ਆਪਸ਼ਨ ਕੋਈ ਨਹੀਂ ਵਧੀਆ ਕਰਾ ਲਓ ਇਹਨਾਂ ਲਈ ਆਰਸੀ ਉਹਨਾਂ ਨੂੰ ਤੇ ਜਬਤ ਨਹੀਂ ਕੀਤਾ ਗਿਆ ਜੜੀ ਕਿੰਨਾ ਇਹਨਾਂ ਦੀ ਇੰਸ਼ੋਰੈਂਸ ਹੋਈ ਹੁੰਦੀ ਹਾਂਜੀ ਇਹ ਇੰਸ਼ੋਰੈਂਸ ਵੀ ਦੇਣਾ ਦੀ ਨਵੀਆਂ ਨਵੀਆਂ ਦੀ ਆ ਉਹਦੀ ਮਕ ਹੈਗੀ ਆ ਹੈਗੀ ਤੁਹਾਨੂੰ ਇਹਨਾਂ ਪਤਾ ਹੈ ਇੰਸ਼ੋਰਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ ਦਾ ਲਾਇਸੈਂਸ ਵੀ ਜ਼ਰੂ ਰੜਕਾ ਤੇ ਅੱਜ ਪਿਆ ਵਾ ਉਦੋਂ ਕਿਉਂ ਨਹੀਂ ਪਿਆ ਹੈਗਾ ਜੇ ਰੂਲ ਅੱਜ ਨਵਾਂ ਬਣਾਇਆ ਕੋਈ ਰੂਲ ਤੇ ਉਦੋਂ ਦਾ ਚੱਲਣ ਦਾ ਜੋ ਹੈਗਾ ਵਾ ਮਤਲਬ ਜੇ ਆਪਸ਼ਨ ਨਾਉਂ ਦੇ ਇੱਕ ਡੀਡ ਦੇ ਉੱਤਰ ਤੇ ਕਹਿ ਕੇ ਇੰਨਾ ਤੇ ਕਹਿ ਦਿੰਨਾ ਕਿ ਟੈਂਪੋਰਰੀ ਲਾਇਸੈਂਸ ਦੇ ਦੇ ਦੋ ਇਹਨਾਂ ਨੂੰ ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆ ਮਤਲਬ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ ਮੁਸ਼ਕਲ ਹੋਣੀ ਮੈਂ ਨੇ ਤਾਂ 20-25 ਹਜ਼ਾਰ ਰੋ ਦੀ ਕਿਸੇ ਲੈਣੀ ਮੈਨੂੰ ਨਹੀਂ ਦੇਣਾ ਮੈਂ ਇਹ ਨਾਲ ਲੜਾ ਹੁਣ ਮੈਂ ਤਾਂ ਸੋ ਆਪਣੀ ਤਾਂ ਠੀਕ ਵਾ ਮੈਂ ਦੱਸੂ ਕੀ ਕਰਾਂ ਬੰਦੇ ਕੋ ਹੁਣ ਮੈਂ ਅੱਜ ਘੱਟੋ ਘੱਟ ਲਗਭਗ ਸਵੇਰੇ ਵੀ 50 ਲਗ ਕਈਆਂ ਦੇ ਲਾਇਸੈਂਸ ਨਹੀਂ ਹੈਗੇ ਕਈਆਂ ਦੇ ਹੈਗੇ ਆ ਉਹਨਾਂ ਨੇ ਘਰ ਲਾ ਕੇ ਰੱਖਿਆ ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਣੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ ਕਈ ਹੈਂਡੀਕੈਪਸ ਕਈਆਂ ਦੇ ਹੱਥ ਨਹੀਂ ਮੁੜਦੇ ਉਹ ਸਵਾਰੀਆਂ ਲੈ ਇਥੇ ਉਹਨਾਂ ਨੂੰ ਕੀ ਕਹੀਏ ਫਿਰ ਅਸੀਂ ਤਾਂ ਕਹਿੰਨੇ ਆ ਜੇ ਅਸੀਂ ਕਹਿੰਨੇ ਸਾਡੀ ਗੱਲ ਪੈਂਦੀ ਹੈ ਉਹ ਲਾ ਕੇ ਰੱਖਿਓ ਵੀ ਉਹਨਾਂ ਨੂੰ ਪਤਾ ਚਲਾਣ ਹੋ ਜਾਂਦੇ ਆ ਵੀ ਉੱਚਾ ਘਰ ਲਾ ਕੇ ਰੱਖਿਓ ਬਹੁਤ ਜ਼ਿਆਦਾ ਜੀ ਫੇੜਾ ਘੜੇ ਨਹੀਂ ਸ਼ਕਤ ਆ। ਸਾਨੂੰ ਇਹ ਅਸੀਂ ਕਹਿ ਦਿੰਦੇ ਆ ਨੋਮਲੀ ਹੁੰਦੇ ਆ। ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ। 400 ਸਵਾਰੀਆਂ ਬਠਾਈਆਂ। ਮੈਂ ਇਹਨੂੰ ਕਿਹਾ ਮੈਂ ਕਿਹਾ ਵੀ ਤੂੰ ਪੈਗ ਲਾਇਆ ਤੂੰ ਪੈਗ ਲਈ ਦੇ ਵਿੱਚ ਸਵਾਰੀਆਂ ਟੋਣਿਆ। ਇਸ ਸ਼ਹਿਰ ਦੇ ਵਿੱਚੋਂ ਅਸੀਂ ਰੋਜ਼ ਕਮਾ ਕੇ ਖਾਣਾ। ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੋਜ਼ਗਾਰ ਲਗਭਗ 4-500 ਬੰਦੇ ਦਾ ਰੋਜ਼ਗਾਰ ਆ। ਇਹ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ ਹੀ ਮੰਨਦੇ ਆ। ਅਸੀਂ ਕੁਝ ਖੁਦ ਗਿਆ ਪ੍ਰਸ਼ਾਸਨ ਲਗਭਗ 500 ਦੇ ਵਿੱਚੋਂ 100 100 ਨੂੰ ਪਤਾ ਹੈ ਦੋ 220 ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ ਗੱਡੀ ਆਦਿ ਚ ਖਲਾ ਇੱਕ ਅੱਗੇ ਖੜੀ ਇੱਕ ਪਿਛੇ ਰੋਕ ਦਿੰਦੇ ਆ ਉਹਦੇ ਪਿਛੇ ਠੋਕ ਦਿੰਦੇ ਆ ਇਹ ਪੈਸੇ ਤਾਂ ਵੀ ਦੇਖ ਲੇਖੋ ਹੁਣ ਜਾ ਹੀ ਖਰਚਾ ਜੀ ਕਰਨਾ ਕੋਈ ਕੇਸ ਰੰਨਾ ਕੋਈ ਕਿੱਥੇ ਕਰ ਰਹੀ ਹੈ ਉਹ ਕੋਈ ਜੀ ਆਪਣੇ ਜੇਬ ਚੋਂ ਨਹੀਂ ਲਾਏਗਾ ਪ੍ਰਸ਼ਾਸਨ ਚਲਾਨ ਕਰਨ ਦਿਆ ਜੀ ਹੁਣ ਕੱਲ ਚਲਾਨ ਕੀਤੇ ਉਹਨਾਂ ਨੇ ਵੀ ਇਹ ਕਹਿ ਰਹੇ ਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣ ਮਾਰਕਟਾਈਂਗ ਮਾਰਕਟਾਈਂਗ ਕਿਸੇ ਦੀ ਕਰੰਤੀ ਸਾਰੇ ਵੇਚ ਦਿਓ ਜਦੋਂ ਗਲਤ ਕੋਈ ਗੱਡੀ ਲਾਏਗਾ ਹੁਣ ਇੱਕ ਗੱਡੀ ਅੱਗੇ ਲੱਗੀ ਹੈ ਕੱਦ ਚਲਾ ਦਿਓ ਉਹ ਰਾਹ ਜਾਮ ਹੋਏ ਨਾ ਇਹਨਾਂ ਨੇ ਸਵਾਰੀ ਲੈ ਕੇ ਤੁਰ ਪੜਾ ਗੱਲ ਸਾਡੀ ਪੈਣੀ ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ 4-4 ਲੱਖ ਦਾ ਸੋਨਾ ਹੈ ਆਪ ਮੋੜੇ ਲੋਕਾਂ ਨਹੀਂ ਸਰ ਪਤੀ ਦੇਖੋ ਉਹਨਾਂ ਦਾ ਕਹਿਣਾ ਤਾਂ ਹੈਗਾ ਨਾ ਫਿਰ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ ਇੱਕ ਲਿਆ ਕੇ ਵਿੱਚ ਲੋਕ ਤੇ ਉਹਨੂੰ ਕਹਿਣਾ ਨਹੀਂ ਜਿਹੜਾ 1.5 ਘੰਟੇ ਤੋਂ ਆਪਣਾ ਨੰਬਰ ਟਿਕਣ ਦਿਆ ਹੁਣ ਇੱਕ ਅਚਕੀਰ ਜਾਮੰਦ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ ਅਹੀਂ ਇਹਨਾਂ ਦਾ ਕਿ ਟਾਈਮ ਲੈ ਰਹੇ ਨੇ 10 ਦਿਨ ਦਾ ਜਾਂ ਹਫਤਾ ਨੂੰ ਟਾਈਮ ਦਿਓ ਇਹ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਆ ਇਹ ਗੱਲ ਤਾਂ 6 ਮਹੀਨੇ ਪਹਿਲਾਂ ਵੀ ਹੋਈ ਹਾਂਜੀ ਸਾਡੀਆਂ ਗੱਡੀਆਂ ਤੇ ਹੈਗੇ ਜੀ ਸਾਡੀਆਂ ਤੇ ਥੋੜੀਆਂ ਤੇ ਰਹਿ ਗਈ ਪਰ ਉਹ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ ਇਹਨਾਂ ਦੀ ਜਮੇ ਚੁੱਕਣ ਦੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਨੇ ਗੱਡੀਆਂ ਚਲੋ ਅ ਫੜੀਆਂ ਇਹਨਾਂ ਦੇ ਸਰ ਆਰਸੀ ਕਰਕੇ ਫੜੀਆਂ ਆ ਕਿ ਲਾਇਸੈਂਸ ਕਰਕੇ ਫੜੀਆਂ ਹਨ ਪਤਾ ਲੱਗਦਾ ਕਿ ਵੇਖੋ ਗੱਲ ਜਿਹੜਾ ਕੰਮ ਕਰਨ ਦੇ ਆ ਉਹਨੂੰ ਹੀ ਪਤਾ ਮੈਂ ਗਲਤ ਕੀ ਕਰਨ ਦੇ ਆ ਜੇ ਤੁਸੀਂ ਗਲਤ ਕਰਦੇ ਹੋ ਇੱਕ ਵਾਰੀ ਆਵਾਜ਼ ਆਉਂਦੀ ਵੀ ਨਾ ਕਰੀਏ ਗਲਤ ਜਦੋਂ ਲਾਇਸੈਂਸ ਹੈ ਨੀ ਆਰਸੀ ਹੈ ਨਹੀਂ ਤਾਂ ਰੋਕੋ ਚਲਾਉਣ ਦੀ ਅਥਾਰਟੀ ਹੈ ਨਹੀਂ ਤੇ ਬਿੱਲਾਂ ਤੇ ਤਾਂ ਨਹੀਂ ਚਲਣੀਆਂ ਜਿਨ੍ਹਾਂ ਦੇ ਵੇਖੋ ਅੱਜ ਤੁਹਾਨੂੰ ਇਹ ਰੀਲੀਫ ਦੇਾਂਗੇ ਵੀ ਜਿਹੜੇ ਆਪਣੇ ਲਾਇਸੈਂਸ ਅਪਲਾਈ ਕਰਕੇ ਇਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ ਤੇ ਕੁਝ ਲੋਕਾਂ ਨੇ ਇਹ ਆਰਸੀਆਂ ਘਰਾਂ 'ਚ ਰੱਖੀਆਂ ਨੇ ਤੇ ਨੰਬਰ ਪੇਟਾਂ ਲਾ ਕੇ ਘਰ 'ਚ ਰੱਖੀਆਂ ਵੀ ਸੜਕ 'ਤੇ ਜਾਂਦੇ ਚਲਾਨ ਹੋ ਜਾਂਦਾ ਤੇ ਇਹ ਤਾਂ ਕੰਮ ਨਹੀਂ ਚੱਲਣ ਦੇਣਾ ਮੈਨੂੰ ਇੱਥੇ ਮੰਨਤਾ ਕਰਦੇ ਆ ਸਾਲ ਹੋ ਗਿਆ ਪਰ ਹੁਣ ਜਦੋਂ ਸਾਡੇ ਸਾਡੀ ਪੱਕ ਦਾ ਸਵਾਲ ਹੈ ਤੁਹਾਨੂੰ ਇਹਨਾਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ ਜਾਓ ਜਿਹੜਾ ਫੁੱਟਾ ਫੁੱਟੇ ਦੇ ਘਰੋਂ ਪਾਲੇ ਆ ਟਿੱਪੂ ਤੇ ਦਾ ਚਲਾਉਣੇ ਆ ਹਾਂ ਸਰ 32 ਸਰ ਇੱਕ ਸਰ ਜਿਹੜੇ ਅਸੀਂ ਕਹਿੰਦੇ ਰੋਟੀ ਕਮਾ ਕੇ ਸਾਰੇ ਖਾਣ ਜਿਹੜੇ ਜਿਆਦਾ ਬਜ਼ੁਰਗ ਹੈ ਉਹਨਾਂ ਦੇ ਕਰਕੇ ਦੂਜਿਆਂ ਨੇ ਵੀ ਝੜ ਤੇ ਲੱਤ ਵਜਦੀ ਹੈ ਵੇਖੋ ਕੀ ਕਹਿ ਕੇ ਕਹਿ ਸਕਦੇ 56 ਸਾਲ ਤੇ ਸਰਕਾਰ ਰਿਟਾਇਰਮੈਂਟ ਕਰ ਦਿੰਦੀ ਹੈ ਬੰਦੇ ਨੇ ਵੀ ਤੁਹਾਨੂੰ ਤੁਸੀਂ ਆਪਣਾ ਬੈ ਕੇ ਜਿਤਨਾ ਵੀ ਗੁਜ਼ਾਰਾ ਕਰਨਾ ਔਰ ਉਹਨਾਂ ਨੂੰ ਅਪੀਲ ਆ ਵੀ ਹੋਰ ਕਿਤੇ ਕੋਈ ਚੌਂਕੀਦਾਰਾ ਕਰ ਲੋ ਹੋਰ ਕਿ ਦੁਕਾਨ ਤੇ ਲੱਗ ਜੋ ਈ ਰਕਸ਼ਾਣਾ ਚਲਾਓ ਬਜ਼ੁਰਗ ਕਿਸੇ ਨੂੰ ਨਹੀਂ ਬਰਦਾਸ਼ਤ ਕੀਤਾ ਜਾਣਾ ਹੈਂਡੀਕੈਪ ਬੰਦੇ ਨੇ ਲੱਤ ਹੈ ਨਹੀਂ ਘਰ ਦੇ ਚੁੱਕੇ ਰਖਸ਼ਿਤ ਰੱਖ ਦਿੰਦੇ ਆ ਉਹ ਸਾਰੇ ਪੰਜਾਬ ਨੂੰ ਹੈਂਡੀਕੈਪ ਬਣਾਉਣ ਨੂੰ ਫਿਰਦਾ ਇੱਕ ਬੰਦਾ ਹੀ ਸਰ ਕੁਛ ਦੇ ਵੇਖਿਆ ਜਾ ਕਿ ਨਸ਼ਾ ਕਰਕੇ ਬਹੁਤ ਜਿਆਦਾ ਹੈਂਡੀਕੈਪ ਉਹ ਵੀ ਇਹਨਾਂ ਦੇ ਆਟੋ ਪਾਰੇ ਆ ਹਾਂ ਹਾਂ ਮੰਨਦੇ ਆ ਜੀ ਮੰਨਦੇ ਆ ਜੀ ਇਹ ਗੱਲ ਮੰਨਦੇ ਆ ਅਸੀਂ ਮੰਨਦੇ ਆ ਕਈ ਅਮਲੀਆ ਨੇ ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਜਿੱਥੇ ਵੀ ਆਹਦਾ ਵੀ ਰੋਲ ਬੰਦਾ ਜਿਹੜੇ ਬੰਦੇ ਸਹੀ ਹੈ ਨਾ ਜਿੱਥੇ ਬੰਦਾ ਕੋਈ ਗਲਤ ਕਰਦਾ ਉਹਦੀ ਫੋਟੋ ਖਿੱਚੋ ਹਾਂਜੀ ਬਿਲਕੁਲ ਸਹੀ ਗੱਲ ਹੈ ਪ੍ਰਸ਼ਾਸਨ ਨੇ ਤੈਈਏ ਵੀ ਆਹ ਬੰਦਾ दारू ਪੀਤੀ ਹੈ ਇਹ ਨਹੀਂ ਸਕੀ ਤਾਂ ਉਹਦੀ ਵਜ੍ਹਾ ਨਾਲ ਹੱਲ ਜਿੰਦ ਤੇ ਗੱਤ ਵਜ੍ਹਾ ਨਾਲ ਵੀ ਕੀਆ ਜਾਂਦਾ ਖਰਾਬ ਕੰਡਿਆ ਵਾ ਹਾਂ ਦੇਖ ਟੈਂਕਰ ਆਉਂਦਾ ਜੇ ਅਸੀਂ ਸਹੀ ਤਰੀਕੇ ਨਾਲ ਚੱਲੀਏ ਚਲੋ ਕੀ ਬਚਾ ਹੁਣ ਆਰ.ਸੀ. ਸੰਤ ਜ਼ਰੂਰੀ ਹੈ ਪ੍ਰਸ਼ਾਸਨ ਨੇ ਕਿਹਾ ਤਾਂ ਉਦੋਂ ਲਈ ਇੱਕ ਥੋੜਾ ਬੇਨਤੀ ਕਰਕੇ ਥੋੜਾ ਜਿਹਾ ਟਾਈਮ ਲੈ ਲੈਂਦੇ ਹਾਂ ਹਾਂ ਟਾਈਮ ਥੋੜੇ ਦਿੰਦੇ ਆ

ਦੇ ਦਾ ਪੂਰਾ ਸਹਿਯੋਗ ਦੇਣ ਡਿਆ ਉਹਨਾਂ ਨੇ ਸਾਨੂੰ ਪਹਿਲੇ ਵੀ ਦੋ ਦਮ ਵਾਰੀ ਕਿਹਾ ਵੀ ਆਪਣੀ ਆਰਸੀਆ ਲਾਇਸੈਂਸ ਬਣਾਓ ਉਹ ਤਰੀਕੇ ਨਾਲ ਚੱਲੋ ਠੀਕ ਹੈ ਠੀਕ ਹੈ